ਮੇਰੇ ਵਾਸਤੇ ਬਹੁਤ ਹੀ ਮਾੜਾ ਸਮਾਂ ਸੀ ਬਾਈ, ਹਨਾ? ਜਿਹੜਾ ਵੀ ਜਿੰਨਾ ਵੀ ਰਿਹਾ, ਮੈਂ ਦੋ ਤਿੰਨ ਦਿਨ ਹੋ ਗਏ ਸੁੱਤਾ ਨਹੀਂਗਾ, ਠੀਕ ਹੈ? ਟੈਨਸ਼ਨ ਚ ਐ, ਲਗਾਤਾਰ ਬਲੱਡ ਵਧ ਰਿਹਾ। ਗਲ ਘੁੱਟ ਕੇ ਮਾਰਨ ਦੀ ਨੀਅਤ ਦੇ ਨਾਲ ਹਮਲਾ ਕੀਤਾ ਗਿਆ ਸੀਗਾ।
ਸਾਰੇ ਪੰਜਾਬ ਸਰਕਾਰ ਮੁਰਦਾਬਾਦ! ਘੇਰਾ ਖੁੱਲਾ ਕਰ ਲਓ ਜੀ, ਘੇਰਾ। ਸਰਕਾਰ ਮੁਰਦਾਬਾਦ!
ਸਾਰੇ ਕੈਮਰਿਆਂ ਦੇ ਵਿੱਚ ਆ ਜਾਵੇ ਜਦੋਂ।
ਮੁੱਖ ਮੰਤਰੀ ਮੁਰਦਾਬਾਦ!
ਘੇਰਾ ਖੁੱਲਾ ਕਰ ਲਓ।
ਮੁੱਖ ਮੰਤਰੀ ਪੰਜਾਬ ਮੁਰਦਾਬਾਦ!
ਘੇਰਾ ਖੁੱਲਾ ਕਰ ਲਓ। ਇਹ ਜਿਹੜਾ ਪੁਤਲਾ ਹੈ, ਕੱਲਾ ਮੁਕਤਸਰ ਪੁਲਿਸ ਤੇ ਬਲਜੀਤ ਕੌਰ ਦਾ ਨਹੀਂ ਹੈ, ਮਨੀਸ਼ ਸਿਸੋਦੀਆ ਦੇ ਸਾਮ ਦਾਮ ਦੰਡ ਭੇਦ ਹੈ ਕਿ ਅੱਜ ਉਹ ਵੀ ਫੂਕਤਾ ਇੱਥੇ। ਇਹ ਪੰਜਾਬ ਦੇ ਵਿੱਚ ਤੁਹਾਡਾ
ਬੋਲੋ, ਰਾਮ ਨਾਮ ਸੱਤ ਹੈ,
ਸੱਤ ਹੈ।
ਰਾਮ ਨਾਮ ਸੱਤ ਹੈ,
ਸੱਤ ਹੈ, ਸੱਤ ਹੈ।
ਰਾਮ ਨਾਮ ਸੱਤ ਹੈ,
ਸੱਤ ਹੈ, ਸੱਤ ਹੈ।
ਮੇਰੇ ਵਾਸਤੇ ਬਹੁਤ ਹੀ ਮਾੜਾ ਸਮਾਂ ਸੀ ਬਾਈ, ਹਨਾ? ਜਿਹੜਾ ਵੀ ਜਿੰਨਾ ਵੀ ਰਿਹਾ, ਮੈਂ ਦੋ ਤਿੰਨ ਦਿਨ ਹੋ ਗਏ ਸੁੱਤਾ ਨਹੀਂਗਾ, ਠੀਕ ਹੈ? ਟੈਨਸ਼ਨ ਚ ਐ, ਲਗਾਤਾਰ ਬਲੱਡ ਵਧ ਰਿਹਾ। ਗਲ ਘੁੱਟ ਕੇ ਮਾਰਨ ਦੀ ਨੀਅਤ ਦੇ ਨਾਲ ਹਮਲਾ ਕੀਤਾ ਗਿਆ ਸੀਗਾ। ਉਹ ਮੈਂ ਸਾਰਾ ਕੁਝ ਦੱਸਤਾ, ਪਰ ਜਿਹੜੇ ਅੱਜ ਮੇਰੇ ਭਰਾ ਮੇਰੇ ਨਾਲ, ਪੱਤਰਕਾਰ ਭਾਈਚਾਰਾ, ਕਿਸਾਨ ਜਥੇਬੰਦੀਆਂ, ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਜਿੰਨੀਆਂ ਵੀ ਆ ਕੇ ਖੜੀਆਂ ਨੇ ਮੇਰੇ ਨਾਲ, ਉਹ ਮੇਰੀ ਇੱਕ ਜਿੱਤ ਵੀ ਹੈ ਵੀ ਮੈਂ ਬੇਦਾਗ ਬੰਦਾ ਬਾਈ। ਨਾ ਅੱਜ ਕਿਸੇ ਨੂੰ ਬਲੈਕਮੇਲ ਕਰਕੇ ਇਸ ਤਰ੍ਹਾਂ ਕਰਾਂ, ਨਾ ਕੱਲ ਕਰਾਂ, ਨਾ ਹੀ ਆਪਾਂ ਇਹੋ ਜਿਹੇ ਹੈਗੇ ਆ। ਪਰ ਅਸੀਂ ਇੱਕ ਜਾਇਜ਼ ਮੰਗ ਕਰ ਰਹੇ ਹਾਂ। ਜਾਇਜ਼ ਮੰਗ ਇਹ ਸੀ ਵੀ ਜੋ ਸਾਡੇ ਨਾਲ ਹੋਇਆ, ਹਨਾ, ਮੇਰੇ ਨਾਲ ਹੋਇਆ, ਬੜਾ ਮੰਦਭਾਗਾ ਹੋਇਆ, ਪਰ ਸਰਕਾਰ ਦੇ ਜਿਹੜੇ ਇਹ ਹੈਗੇ ਨੇ ਚੇਤੇ, ਇਹਨਾਂ ਨੂੰ ਲੱਗਦਾ ਸੀਗਾ ਵੀ ਇਹ ਸਾਡੀ ਜਿਹੜੀ ਇਹ ਕਾਲਾ ਬਾਜ਼ਾਰੀ ਹੈ, ਜਿਹੜਾ ਅਸੀਂ ਇੱਥੇ ਲਗਾਤਾਰ ਕਰ ਰਹੇ ਹਾਂ, ਉਹ ਮੰਡੀ ਦੇ ਵਿੱਚ ਉਹਨੂੰ ਉਜਾਗਰ ਕਰੂਗਾ ਤੇ ਕਿਸੇ ਨਾ ਕਿਤੇ ਸਾਡੇ ਤੇ ਵੱਡੀ ਕਾਰਵਾਈ ਹੋਊਗੀ। ਬਾਕੀ ਜਿਹੜੀ ਜਥੇਬੰਦੀ ਆ, ਸਾਡੀ ਕਮੇਟੀ ਬਣੀ ਆ, ਕਮੇਟੀ ਦੇ ਵੱਲੋਂ ਅੱਗੇ ਜਾਣਕਾਰੀ ਦਿੱਤੀ ਗਈ ਆ, ਹਨਾ? ਉਹ ਫੈਸਲਾ ਕਮੇਟੀ ਨੇ ਅੱਗੇ ਲੈਣਾ। ਮੈਂ ਜੋ ਕਮੇਟੀ ਜੋ ਵੀ ਫੈਸਲਾ ਅੱਗੇ ਲਊਗੀ, ਜਿਸ ਤਰ੍ਹਾਂ ਵੀ ਸਹਿਮਤ ਹੈ, ਮੈਂ ਕਮੇਟੀ ਦੇ ਨਾਲ ਸਹਿਮਤ ਹਾਂ। ਪਰ ਜਿਸ ਤਰੀਕੇ ਦੇ ਨਾਲ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਵੀ ਜਿਹੜਾ ਤੁਹਾਡੇ ਤੇ ਐਸਸੀ ਐਸਟੀ ਐਕਟ ਲਾ ਦਿਆਂਗੇ, ਉਹ ਸਾਡਾ ਵੀ ਇਹ ਵਿਰੋਧ ਉਸੇ ਗੱਲ ਦਾ ਹੀ ਆ। ਮੈਂ ਆਪਦੇ ਵਾਸਤੇ ਨਹੀਂ ਲੜ ਰਿਹਾ ਅੱਜ। ਮੈਂ ਕੁੱਟ ਖਾ ਲਈ, ਮੈਨੂੰ ਕੁੱਟਤਾ, ਚਲੋ ਠੀਕ ਆ, ਚਲ ਠੀਕ ਹੈ, ਇਹ ਧਾਰਾਵਾਂ ਲਾ ਕੇ ਮਾਮੂਲੀ ਕਰ ਦਿੰਦੇ, ਮੈਨੂੰ ਠੀਕ ਸੀ। ਪਰ ਜਿਵੇਂ ਇਹਨਾਂ ਨੇ ਬਲੈਕਮੇਲ ਕੀਤਾ, ਪ੍ਰਸ਼ਾਸਨ ਨੇ, ਪੁਲਿਸ ਨੇ, ਸਰਕਾਰ ਨੇ, ਵੀ ਅਸੀਂ ਤੁਹਾਡੀ ਧੌਣ ਨੱਪਾਂਗੇ ਐਸਟੀ ਐਸਟੀ ਐਕਟ ਲਾ ਕੇ, ਜੇ ਤੁਸੀਂ ਅੱਗੇ ਹੋਰ ਕੁਝ ਬੋਲਾਂਗੇ, ਤਾਂ ਸਾਡੀ ਲੜਾਈ ਮੇਰੀ ਇਕੱਲੇ ਦੀ ਨਹੀਂ ਬਾਈ, ਸਾਰੇ ਸਮੂਹ ਪੱਤਰਕਾਰ ਭਾਈਚਾਰੇ ਦੀ ਹੈ। ਜਿਵੇਂ ਇਹਨਾਂ ਨੇ ਮਨੀਸ਼ ਸਿਸੋਦੀਏ ਦਾ ਬਿਆਨ ਆਇਆ ਸੀਗਾ, ਉਹ ਨੀਤੀ ਇਹ ਪਹਿਲਾਂ ਕਹਿ ਰਹੇ ਸੀ ਤੇ ਹੁਣ ਉਹ ਲਾਗੂ ਵੀ ਕਰਕੇ ਇਹਨਾਂ ਨੇ ਵੇਖ ਲਈ। ਪਰ ਪੱਤਰਕਾਰ ਭਰਾ ਮੇਰੇ ਨਾਲ ਸਾਰੇ ਖੜੇ ਐ, ਸਾਰੇ ਦਿਲੋਂ ਖੜੇ ਆ ਬਾਈ। ਮੈਂ ਕਿਸਾਨ ਜਥੇਬੰਦੀਆਂ, ਹਨਾ, ਹੋਰ ਵੀ ਜਥੇਬੰਦੀਆਂ ਬੜੀਆਂ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਜੋ ਵੀ ਕਾਰਵਾਈ ਹੋਊਗੀ, ਕਮੇਟੀ ਦੇ ਨਾਲ ਮੈਂ ਸਹਿਮਤ ਹਾਂ।
ਤੇ ਜੇ ਨਾ ਕੋਈ ਕਾਰਵਾਈ ਹੋਈ ਤਾਂ ਫਿਰ ਇੱਕ ਹਫ਼ਤੇ ਬਾਅਦ ਅਸੀਂ ਸਖਤ ਐਕਸ਼ਨ ਕਰਾਂਗੇ ਔਰ ਸਾਰੀਆਂ ਜਨਤਕ ਜਥੇਬੰਦੀਆਂ ਜਿਹੜੀਆਂ ਉਹਨਾਂ ਦੀ ਸ਼ਮੂਲੀਅਤ ਹੋਊਗੀ। ਜਨਤਕ ਜਥੇਬੰਦੀਆਂ ਨੇ ਅੱਜ ਵੀ ਹਮਾਇਤ ਦਿੱਤੀ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਅਸੀਂ ਉਹਨਾਂ ਬਹੁਤ ਸਾਰੇ ਆਗੂਆਂ ਤੋਂ ਖਿਮਾ ਵੀ ਜਾਚਨਾ ਕਰਦੇ ਹਾਂ ਜਿਨ੍ਹਾਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ। ਕੋਈ ਇਹ ਨਾ ਮਹਿਸੂਸ ਕਰੇ ਕਿ ਕਿਸੇ ਨਾਲ ਧੱਕਾ ਹੈ। ਅੱਜ ਸਿਰਫ ਤੇ ਸਿਰਫ ਇਹ ਫੈਸਲਾ ਸੀ ਕਿ ਪੱਤਰਕਾਰ ਭਾਈਚਾਰੇ ਦੇ ਪ੍ਰਤੀਨਿਧੀ ਹੀ ਬੋਲਣਗੇ। ਜੀ ਧੰਨਵਾਦ ਸਾਹਿਬ।
ਇਹਦੇ ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਪੱਤਰਕਾਰਾਂ ਦੇ ਉੱਤੇ ਹਮਲੇ ਅੱਜ ਦੇ ਨਹੀਂ ਹੁੰਦੇ ਹੋਏ, ਛਤਰਪਤੀ ਜੀ ਤੋਂ ਲੈ ਕੇ ਤੇ ਅੱਜ ਤੱਕ ਵੀ ਆਪਾਂ ਲੈ ਲਈਏ ਤਾਂ ਸਮਾਜ ਦੀ ਵਿੱਚ ਜਿਹੜੀ ਕੋਈ ਊਣਤਾਈ ਹੈ ਉਹ ਉਜਾਗਰ ਕਰਨਾ ਸਾਡਾ ਪੱਤਰਕਾਰਾਂ ਦਾ ਫਰਜ਼ ਆ ਸਾਰਿਆਂ ਦਾ। ਪਰ ਇਹ ਚੁੱਭਦੀਆਂ ਨੇ ਗੱਲਾਂ ਉਹਨਾਂ ਨੂੰ, ਮੌਕੇ ਦੇ ਸ਼ਾਸਕਾਂ ਨੂੰ ਸਾਰਿਆਂ ਨੂੰ, ਕਿਉਂਕਿ ਉਹਨਾਂ ਦੇ ਜਿਹੜੇ ਪਰਦੇ ਆ ਉਹ ਨੰਗੇ ਹੁੰਦੇ ਨੇ, ਉਹਨਾਂ ਦੀ ਜਿਹੜੀ ਦੋ ਨੰਬਰ ਦੀ ਕਮਾਈ ਆ ਉਹ ਨਹੀਂ ਹੁੰਦੀ। ਸੋ ਇਹ ਜਿਹੜੀ ਇਸ ਕੜੀ ਦੇ ਵਿੱਚ ਅੱਜ ਜਿਹੜਾ ਹੈਗਾ ਸੀ ਰਣਜੀਤ ਦੇ ਨਾਲ ਹੈ। ਰਣਜੀਤ ਨਾਲ ਜੋ ਕੁਝ ਹੋਇਆ ਅਤੀ ਨਿੰਦਣਯੋਗ ਹੈ ਤੇ ਇਹ ਜਿਹੜਾ ਅੱਜ ਇਕੱਠ ਹੋਇਆ ਇਹ ਸਰਕਾਰ ਨੂੰ ਸਿਰਫ ਇੱਕ ਟੀਜ਼ਰ ਦਿੱਤਾ, ਸਰਕਾਰ ਨੂੰ ਇੱਕ ਥੋੜਾ ਜਿਹਾ ਟ੍ਰੇਲਰ ਦਿੱਤਾ ਕਿ ਭਾਈ ਇਹ ਮਤ ਸਮਝੋ ਕਿ ਤੁਹਾਡੀਆਂ ਜਿਹੜੀਆਂ ਬੁਰਕੀਆਂ ਸਿੱਟੀਆਂ ਕਈ ਲੋਕਾਂ ਨੂੰ ਉਹ ਜਿਹੜੀਆਂ ਕੰਮ ਆਉਣਗੀਆਂ। ਪੱਤਰਕਾਰ ਹਮੇਸ਼ਾ ਹੀ ਹਵਾ ਦੇ ਉਲਟ ਚੱਲਦੇ ਨੇ, ਪੱਤਰਕਾਰ ਹਮੇਸ਼ਾ ਹੀ ਸਮਾਜ ਦਾ ਅੰਗ ਬਣ ਕੇ ਚੱਲਦੇ ਨੇ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਇਹ ਚੁੱਭਦੇ ਨੇ। ਸੋ ਇਹ ਇੱਕ ਜਿਵੇਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਅੱਜ ਇੱਕ ਸੰਕੇਤਕ ਸੀ, ਇਕੱਠ ਬਹੁਤ ਸ਼ਾਨਦਾਰ ਰਿਹਾ, ਪ੍ਰਭਾਵਸ਼ਾਲੀ ਰਿਹਾ। ਸਿਆਸੀ ਲੋਕਾਂ ਤੋਂ ਲੈ ਕੇ ਸਾਡੇ ਸੰਘਰਸ਼ੀਲ ਯੋਧੇ ਵੀ ਇੱਥੇ ਆਏ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਮਾਂ ਸੀਗਾ ਜਿਹੜਾ ਉਹ ਇੱਕ ਪ੍ਰੋਟੋਕਾਲ ਮਿਥਿਆ ਗਿਆ ਸੀਗਾ ਕਿ ਪੱਤਰਕਾਰ ਭਾਈਚਾਰੇ ਨਾਲ ਸੰਬੰਧਿਤ ਵੀਰ ਹੀ ਬੋਲਣਗੇ, ਸੋ ਉਹਨਾਂ ਤੋਂ ਵੀ ਅਸੀਂ ਖਿਮਾ ਜਾਚਕ ਹਾਂ ਕਿ ਅੱਜ ਸਾਰਿਆਂ ਨੇ ਸਮਝ ਲਿਆ ਭਾਲੀ ਭੁੱਤੀ ਕਿ ਨਹੀਂ, ਇਹ ਇੱਕ ਆਪਣਾ ਉਹ ਸਾਡੇ ਸਹਿਯੋਗ ਲਈ ਆਏ ਸੀ, ਸਾਡੇ ਲਈ ਸੱਚਾ ਸਹਿਯੋਗ ਕੀਤਾ ਉਹਨਾਂ ਨੇ ਤੇ ਉਹ ਸਾਡੀ ਇਸ ਬੇਨਤੀ ਨੂੰ ਉਹਨਾਂ ਨੇ ਮੰਨਿਆ ਵੀ। ਤੇ ਅੱਜ ਜਿਹੜਾ ਹੁਣ ਪੁਤਲਾ ਫੂਕਣ ਤੱਕ ਉਹ ਸਾਡੇ ਨਾਲ ਨੇ। ਅੱਗੇ ਫਿਰ ਅਸੀਂ ਜਿਵੇਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਮੁਕਤਸਰ ਸਾਹਿਬ ਤੋਂ ਪੰਜਾਬ ਪੱਧਰ ਦਾ ਇੱਕ ਸੰਘਰਸ਼ ਸ਼ੁਰੂ ਹੋਏਗਾ, ਉਹਦੇ ਲਈ ਅਸੀਂ ਸਮਾਂ ਜਿਹੜਾ ਇੱਕ ਇੱਕ ਹਫ਼ਤੇ ਦਾ ਦਿੱਤਾ। ਉਸ ਤੋਂ ਬਾਅਦ ਇੱਕ ਸਾਰੀਆਂ ਸਮਾਜਿਕ ਜਥੇਬੰਦੀਆਂ ਨੂੰ ਖੁੱਲ੍ਹਾ ਸੱਦਾ ਦੇ ਕੇ ਇੱਕ ਇੱਕ ਨੁਮਾਇੰਦੇ ਨੂੰ, ਸਾਰਿਆਂ ਨੂੰ ਨਹੀਂ, ਇੱਕ ਇੱਕ ਨੁਮਾਇੰਦੇ ਨੂੰ, ਕਿਉਂਕਿ ਉਹੋ ਜਿਹਾ ਜਗ੍ਹਾ ਵੀ ਘੱਟ ਹੋਏਗੀ ਤੇ ਇੱਕ ਇੱਕ ਨੁਮਾਇੰਦੇ ਨੂੰ ਬੋਲਣ ਦਾ ਟਾਈਮ ਵੀ ਦਿੱਤਾ ਜਾ ਸਕੇਗਾ। ਉਹ ਅਸੀਂ ਇਕੱਠੇ ਕਰਕੇ ਉਹਨਾਂ ਨਾਲ ਸਲਾਹ ਕਰਕੇ ਕਿ ਇਸ ਨੂੰ ਲੰਗੋ ਲੋਕ ਸੰਘਰਸ਼ 'ਚ ਕਿਵੇਂ ਤਬਦੀਲ ਕਰਨਾ ਤੇ ਜਿਹੜੀ ਜ਼ਾਲਮ ਸਰਕਾਰ ਹੈ, ਜਿਹੜੀ ਬੇਲਗਾਮ ਸਰਕਾਰ ਹੈ, ਇੱਕ ਗੁਲਾਮ ਸਰਕਾਰ ਹੈ ਜਿਹੜੀ, ਉਹਨੂੰ ਨੱਥ ਕਿਵੇਂ ਪਾਉਣੀ।
ਪੁਲਿਸ ਪ੍ਰਸ਼ਾਸਨ ਨੇ ਹੁਣ ਤੱਕ ਕਿਹੜੀਆਂ ਕਿਹੜੀਆਂ ਧਾਰਾਵਾਂ ਲਾਈਆਂ ਤੇ ਕਿਹੜੀਆਂ ਕਿਹੜੀਆਂ ਰਹਿੰਦੀਆਂ ਜਿਹੜੀਆਂ ਆਪਾਂ ਨੂੰ ਆਪਾਂ ਮੰਗ ਕਰਦੇ?
ਉਹ ਐਫ ਆਈ ਆਰ ਦੇ ਵਿੱਚ ਆ ਜੀ। ਪਰ ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਰਾਦਾ ਕਤਲ ਹੈ। ਇੱਕ ਬੰਦੇ ਨੂੰ ਤੁਸੀਂ ਬੰਨ੍ਹਦੇ ਹੋ, ਕਰਦੇ ਹੋ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਦੇ ਹੋ, ਇਰਾਦਾ ਕਤਲ ਦੇ ਵਿੱਚ ਸਾਰਾ ਕੁਝ ਹੀ ਆ ਜਾਊਗਾ ਜੀ, ਉਹੀ ਧਾਰਾ ਨਹੀਂ ਲੱਗੀ ਨਾ।
ਅਜੇ ਲੱਗੀ ਨਹੀਂ, ਉਹ ਆਪਾਂ ਲਵਾਉਣੀ ਚਾਹੁੰਦੇ ਆ।
ਹਾਂਜੀ,
ਹਫਤੇ ਦਾ ਟਾਈਮ ਦਿੱਤਾ, ਜੇ ਉਦੋਂ ਪਹਿਲਾਂ ਲੱਗ ਜਾਂਦੀ ਹੈ ਫਿਰ ਆਪਾਂ
ਫਿਰ ਤਾਂ ਜੀ ਦੇਖੋ ਫਿਰ ਸੋਚਾਂਗੇ ਲੱਗ ਕੇ ਅੱਗੇ ਕੀ ਇਹੋ ਜੀ ਐਫ ਆਈ ਆਰ ਦੀ ਇਬਾਰਤ ਕੀ ਬੋਲਦੀ ਹੈ, ਕਿ ਉਹਦੇ ਵਿੱਚ ਵੀ ਪਾਣੀ ਤਾਂ ਨਹੀਂ ਪਾਤਾ ਕਿਤੇ।
ਸੋਚਾਂਗੇ ਵੀ ਇਲਾਕੇ ਦੇ।
ਇਹ ਵੀ ਬੜਾ ਕੁਝ ਹੁੰਦਾ ਨਾ, ਜਦੋਂ ਉੱਤੇ ਇੱਕ ਰੱਖ ਕੇ ਥੱਲੇ ਬੜਾ ਕੁਝ ਕੱਢ ਦਿੰਦੇ, ਹੇਠਾਂ ਇੱਕ ਟੂਟੀ ਰੱਖ ਲੈਂਦੇ ਆ ਪਾਣੀ ਕੱਢਣ ਨੂੰ, ਉਹ ਉਹਨੂੰ ਕਮਜ਼ੋਰ ਕਰ ਦਿੰਦੇ ਐਫ ਆਈ ਆਰ ਨੂੰ। ਆਪਾਂ ਮਜ਼ਬੂਤ ਐਫ ਆਈ ਆਰ ਕਰਾਵਾਂਗੇ।
ਰਣਜੀਤ ਸਿੰਘ, ਤੁਸੀਂ ਕੁਝ ਸੁਣਿਆ?